ਪੰਜਾਬ ਰੋਡਵੇਜ਼ ਤੇ PRTC ਦੇ ਤਹਿਤ ਕੰਮ ਕਰਨ ਵਾਲੇ BIT ਵਿਭਾਗ ਦੇ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਲੰਬੇ ਸਮੇਂ ਤੋਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਦੁਪਹਿਰ 12 ਵਜੇ ਤੋਂ 2 ਵਜੇ ਤੱਕ ਬੱਸ ਸਟੈਂਡ ਬੰਦ ਕੀਤਾ ਗਿਆ। ਮੁਲਾਜ਼ਮ ਲੀਡਰਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਕਈ ਵਾਰ ਭਰੋਸੇ ਦੇ ਬਾਵਜੂਦ ਹਾਲੇ ਤੱਕ ਨਿੱਜੀਕਰਨ ਨਾ ਕਰਨ ਤੇ ਪੱਕੇ ਕਰਨ ਦੀ ਨੀਤੀ, ਬਕਾਇਆ ਤਨਖਾਹਾਂ ਦੀ ਅਦਾਇਗੀ, ਨਵੀਆਂ ਭਰਤੀਆਂ ਵਰਗੀਆਂ ਮੰਗਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸੇ ਕਰਕੇ ਮਜਬੂਰ ਹੋ ਕੇ ਉਹਨਾਂ ਨੂੰ ਹੜਤਾਲ ਦਾ ਰਾਹ ਅਪਣਾਉਣਾ ਪਿਆ। ਮੁਲਾਜ਼ਮ ਯੂਨੀਅਨ ਦੇ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਵੱਲੋਂ 2 ਵਜੇ ਤੱਕ ਨਿੱਜੀਕਰਨ ਸੰਬੰਧੀ ਲਏ ਗਏ ਟੈਂਡਰ ਰੱਦ ਨਾ ਕੀਤੇ ਗਏ ਤਾਂ ਬੱਸਾਂ ਦੇ ਚੱਕੇ ਜਾਮ ਕੀਤੇ ਜਾਣ।
ਇਹ ਮੇਰਾ ਨਾਮ ਕਰਮ ਸਿੰਘ ਗਿੱਲ, ਪਿੰਡ ਜੇਠੂਵਾਲ, ਤੇ ਜੇਠੂਵਾਲ ਜਾਣਾ, ਉਹ ਪਰਲੇ ਚੌਂਕ ਚੋਂ ਉਤਰ ਕੇ ਆਏ ਆ ਟੈਂਪੂ ਚੋਂ, ਤੇ ਇੱਧਰ ਜੋ ਬੱਸ ਸਭ ਜਮ੍ਹਾਂ ਕੀਤੀ ਅੰਦਰ ਅੱਡੇ ਦੇ, ਤੇ ਵੇਖ ਲਓ ਕਿੰਨੀਆਂ ਸਵਾਰੀਆਂ ਨੂੰ ਖੱਜਲ ਖਰਾਬ ਹੋਣਾ ਪੈਣ ਡਿਆ। ਤੇ ਹਾਂ ਹੀ ਹੁਣ ਆ 1.5 ਮੀਲ ਪੈਂਡਾ ਤੁਰ ਕੇ ਆ ਗਏ ਆ। ਤੇ ਦੇਖਦੇ ਕਿ ਬੱਚੇ ਜਿਹੜੇ ਆ ਪਿੱਛੇ ਵੇਖਿਆ, ਗਰਮੀ 'ਚ ਬੜੀ ਤੰਗੀ ਨਾਲ ਆ ਰਹੇ ਆ, ਲੋਕਾਂ ਨੇ ਸਮਾਨ ਵੀ ਸਿਰਾਂ ਤੇ ਚੁੱਕਿਆ। ਜਿਹੜੀ ਇਹੋ ਜਿਹੀ ਹੜਤਾਲ ਆ, ਇਹ ਨਹੀਂ ਹੋਣੀ ਚਾਹੀਦੀ। ਉੱਦਾਂ ਪ੍ਰਸ਼ਾਸਨ ਨਾਲ ਬਹਿ ਕੇ ਗੱਲ ਕਰਨ ਜਿਹੜੀ ਕਰਨ ਵਾਲੀ ਆ। ਹਾਂਜੀ, ਜਾਂ ਵੀ ਕੋਈ ਮੰਗ ਆ, ਉਹ ਦੱਸਣ ਆਪਣੇ ਅਫਸਰਾਂ ਨੂੰ ਵੀ ਆਹ ਗੱਲ ਹੈਗੀ। ਤਿਉਹਾਰਾਂ ਕਰਕੇ ਤੇ ਸਾਰਾ ਹੀ ਖੱਜਲ ਖਰਾਬੀ ਹੋਣ ਡਈ ਜੀ। ਆਹ ਕਿੰਨੀਆਂ ਵੇਖੋ ਆ ਬੱਚੇ ਚੁੱਕੇ ਆ ਲੋਕਾਂ ਨੇ, ਤੇ ਮਰੀਜ਼ ਵੀ ਤੁਰੇ ਆਉਂਦੇ ਆ।
ਕਈ ਮਰੀਜ਼
ਹੁਣ 1.5 ਮੀਲ ਪੈਣਾ ਤੇ ਮੈਂ ਤੁਰ ਕੇ ਆ ਗਿਆ, ਤੇ ਬਾਕੀ ਦਾ ਕੀ ਹਾਲ ਆ? ਮੈਂ ਤਾਂ ਸਰਕਾਰ ਨੂੰ ਇਹੋ ਕਹਿਣਾ ਚਾਹੁੰਦਾ ਵੀ ਇਹ ਜਿਹੜੀਆਂ ਹੜਤਾਲਾਂ ਹੁੰਦੀਆਂ, ਇਹ ਨਾ ਹੋਣ, ਲੋਕਾਂ ਦੀ ਖੱਜਲ ਖੁਆਰੀ ਬੰਦ ਕਰੋ, ਇਹ ਨਹੀਂ ਹੋਣੀ ਚਾਹੀਦੀ।
ਇੱਥੇ ਹੋ ਗਿਆ ਸਾਨੂੰ ਘੰਟਾ ਹੋ ਗਿਆ ਖੜਿਆਂ ਨੂੰ।
ਤੇ ਕਿੰਨੀ ਮੁਸ਼ਕਲ ਹੁੰਦੀ ਪਈ ਜੀ?
ਹਾਂਜੀ, ਮੁਸ਼ਕਿਲ ਹੀ ਆ ਜੀ। ਆ ਵੇਖੋ, ਬੱਸ ਕੋਈ ਵੀ ਨਹੀਂ ਜਾਣ ਰਹੀ ਤੇ ਸਾਰਾ ਉਹ ਬੰਦ ਕਰਤਾ। ਉਹ ਨਹੀਂ ਅਜੇ ਕੋਈ ਨਹੀਂ ਅਜੇ ਆਂਦੇ, ਕੋਈ ਮਸਲਾ ਹੱਲ ਨਹੀਂ। ਸਰਕਾਰ ਇਹੀ ਆ ਵੀ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਨ। ਹਾਂਜੀ ਹਾਂਜੀ ਹਾਂਜੀ, ਸਾਰਿਆਂ ਨੂੰ ਮੁਸ਼ਕਿਲ ਆ ਜੀ। ਆ ਵੇਖੋ, ਸਾਰੇ ਸਵਾਰੀਆਂ ਖੜੀਆਂ ਪਈਆਂ। ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ, ਉਹ ਜੋ ਕਹਿ ਰਹੇ ਉਹ ਸਹੀ ਕਰ ਰਹੇ ਆ।
ਸਾਡੀਆਂ ਜਿਹੜੇ ਟਰਾਂਸਪੋਰਟ ਮਹਿਕਮਾ ਵਾ, ਉਹਦੇ ਵਿੱਚ 1 ਕਿਲੋਮੀਟਰ ਨਿੱਜੀ ਟਰਾਂਸਪੋਰਟਰਾਂ ਦੀਆਂ ਬੱਸਾਂ ਦਾ ਟੈਂਡਰ ਖੋਲ੍ਹਣ ਜਾ ਰਹੀ ਆ ਸਰਕਾਰ। 2 ਵਜੇ ਉਹ ਟੈਂਡਰ ਖੋਲ੍ਹਣਾ। ਸਾਡੀਆਂ ਸਰਕਾਰ ਦੇ ਨਾਲ ਲਗਭਗ 50 ਤੋਂ 55 ਮੀਟਿੰਗਾਂ ਹੋ ਚੁੱਕੀਆਂ। ਅਸੀਂ ਉਹਨਾਂ ਨੂੰ ਕਹਿ ਰਹੇ, ਬਾਰ-ਬਾਰ ਕਹਿ ਰਹੇ ਹਾਂ ਵੀ ਆਮ ਜਨਤਾ ਨੂੰ ਤੁਸੀਂ ਫ੍ਰੀ ਦੀ ਸਫ਼ਰ ਸਹੂਲਤ ਦਿੱਤੀ ਆ ਤੇ ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ ਤੇ ਨਿੱਜੀਕਰਨ ਜਿਹੜਾ ਉਹ ਨਾ ਕੀਤਾ ਜਾਵੇ। ਪਰ ਪਿਛਲੀਆਂ ਸਰਕਾਰਾਂ ਵੀ ਦੋ ਅਸੀਂ ਹੰਢਾਈਆਂ ਤੇ ਉਹਨਾਂ ਨੇ ਵੀ ਜਿਹੜੀਆਂ ਹਰ ਸਰਕਾਰ ਕੋਈ 500 600 ਬੱਸ ਪਾ ਕੇ ਜਾਂਦੀ ਸੀ, ਪਰ ਇਹ ਸਰਕਾਰ ਨੇ 4 ਸਾਲ ਤੋਂ ਦਾ ਸਮਾਂ ਇਹਨਾਂ ਨੂੰ ਹੋ ਗਿਆ, ਇੱਕ ਵੀ ਇਹਨਾਂ ਨੇ ਨਵੀਂ ਬੱਸ ਨਹੀਂ ਪਾਈ। ਉਲਟਾ ਜਦੋਂ ਬੱਸਾਂ ਕੰਡਮ ਹੋ ਰਹੀਆਂ ਤੇ ਇਹ ਨਿੱਜੀ ਟਰਾਂਸਪੋਰਟਰਾਂ ਦੀਆਂ ਪ੍ਰਾਈਵੇਟ ਬੱਸਾਂ ਕਿਲੋਮੀਟਰ ਪਾ ਰਹੇ ਆ, ਜਿਹਦਾ ਜਥੇਬੰਦੀ ਸਖਤ ਵਿਰੋਧ ਕਰਦੀ ਆ। ਸੋ ਸਾਡੀ ਸਿੱਧੀ ਤੇ ਸਪਸ਼ਟ ਮੰਗ ਵਾ, ਅੱਜ ਅਸੀਂ ਆਮ ਲੋਕਾਂ ਲਈ ਇਹ ਜਿਹੜਾ ਬੱਸ ਸਟੈਂਡ ਬੰਦ ਕੀਤੇ ਆ ਤੇ ਰੋਡ ਵੀ ਬਲੌਕ ਬੰਦ ਜਿਹੜੇ ਕਰਨ ਜਾ ਰਹੇ ਆ, ਕਿਉਂਕਿ ਜੇ ਕਿ ਸਰਕਾਰੀ ਅਦਾਰੇ ਨਾ ਰਹੇ, ਪ੍ਰਾਪਰਟੀਆਂ ਨਾ ਰਹੀਆਂ, ਤੇ ਫਿਰ ਆਮ ਲੋਕਾਂ ਨੂੰ ਜਿਹੜੀ ਸਫ਼ਰ ਸਹੂਲਤ ਜਿਹੜੀ ਮਿਲਣੀ ਔਖੀ ਹੋ ਜੂਗੀ। ਕੱਲ ਨੂੰ ਜਿਵੇਂ ਇਹ ਪ੍ਰਾਈਵੇਟ ਪਲੇਅਰਾਂ ਨੂੰ ਲਿਆ ਰਹੇ ਆ, ਤੇ ਕੱਲ ਨੂੰ ਇਹ ਆ ਵੀ ਜਿਹੜੀਆਂ ਆਮ ਜਨਤਾ ਵਾ, ਉਹਨਾਂ ਕੋਲ ਪ੍ਰਾਈਵੇਟ ਪਲੇਅਰ ਜਿਹੜੇ ਆ ਉਹ ਵੱਧ ਕਿਰਾਇਆ ਲੈਣਗੇ। ਜਦੋਂ ਸਰਕਾਰੀ ਅਦਾਰੇ ਨਾ ਰਹੇ, ਜਿਹੜੀ ਫ੍ਰੀ ਸਫ਼ਰ ਸਹੂਲਤ ਵਾ ਬੀਬੀਆਂ ਨੂੰ, ਉਹ ਵੀ ਖਤਮ ਹੋ ਜੂਗੀ। ਸੋ ਅਸੀਂ ਲੋਕਾਂ ਦੀ ਲੜਾਈ ਲੜਨ ਲਈ ਅੱਜ ਸੜਕਾਂ ਤੇ ਉਤਰੇ ਆ। ਸੋ ਅਸੀਂ ਆਸ ਕਰਦੇ ਹਾਂ ਵੀ ਲੋਕ ਵੀ ਸਾਡਾ ਜਿਹੜਾ ਇਸ ਮਸਲੇ ਤੇ ਸਾਥ ਦੇਣਗੇ। ਉਹਦਾ ਜ਼ਿੰਮੇਵਾਰ ਸਿੱਧੇ ਦੇ ਸਿੱਧੇ ਤੌਰ ਤੇ ਪੰਜਾਬ ਸਰਕਾਰ ਆ ਜੀ, ਕਿਉਂਕਿ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਾ ਕਿ ਅਸੀਂ 50 ਤੋਂ 55 ਮੀਟਿੰਗਾਂ ਕਰ ਚੁੱਕੇ ਹਾਂ। ਜਦੋਂ ਦੀ ਸਰਕਾਰ ਆਈ ਆ, ਉਦੋਂ ਮੰਗ ਪੱਤਰਾਂ ਦੇ ਵਿੱਚ ਕਹਿ ਰਹੇ ਆ ਵੀ ਨਵੀਆਂ ਬੱਸਾਂ ਪਾਈਆਂ ਜਾਣ, ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ, ਪਰ ਉਹ ਨਵੀਆਂ ਬੱਸਾਂ ਪਾ ਤੇ ਰਹੇ ਆ, ਪਰ ਪਾ ਕਿਲੋਮੀਟਰ ਰਹੇ, ਕਿਉਂਕਿ ਪ੍ਰਾਈਵੇਟ ਪਲੇਅਰਾਂ ਦੀਆਂ ਪਾ ਰਹੀਆਂ, ਜੋ ਕਰੋੜਾਂ ਰੁਪਈਆਂ ਦਾ ਅਸੀਂ ਫਿਗਰਾਂ ਕੱਢ ਕੇ ਵੀ ਉਹਨਾਂ ਨੂੰ ਦੇ ਚੁੱਕੇ ਆ, ਉਹ ਘਾਟਾ ਪਾਉਣ ਡਈਆਂ। ਇਹ ਆਮ ਲੋਕਾਂ ਦੀ ਜਿਹੜੀ ਪ੍ਰਾਪਰਟੀ ਨੂੰ ਵੇਚ ਕੇ ਪ੍ਰਾਈਵੇਟ ਪਲੇਅਰਾਂ ਦੇ ਹੱਥ 'ਚ ਦੇਣਾ ਚਾਹੁੰਦੇ ਆ, ਜਿਹਦਾ ਜਥੇਬੰਦੀ ਸਖਤ ਵਿਰੋਧ ਅੱਜ ਵੀ ਕਰਦੀ ਆ ਤੇ ਗਾਂਹ ਵੀ ਕਰੂ। ਉਹੀ ਗੱਲ ਮੈਂ ਤੁਹਾਡੇ ਨਾਲ ਪਹਿਲਾਂ ਵੀ ਕਰ ਚੁੱਕਾ ਨਾ ਵੀ ਜੇ ਅੱਜ ਅਸੀਂ ਨਾ ਜਾਗੇ, ਅੱਜ ਅਸੀਂ ਨਾ ਜਾਗੇ, ਅੱਜ ਤੇ ਲੋਕ ਇੱਕ ਦਿਨ ਲਈ ਕਿਰਾਇਆ ਵੱਧ ਦੇ ਸਕਦੇ ਆ, ਉਹਦੇ ਲਈ ਵੀ ਆਰਟੀਓ, ਡੀਟੀਓ ਜ਼ਿੰਮੇਵਾਰ ਹੁੰਦੇ ਆ, ਕਿਉਂਕਿ ਕੋਈ ਵੀ ਪ੍ਰਾਈਵੇਟ ਪਲੇਅਰ ਜਿਹੜਾ ਵਾ ਜਿੰਨਾ ਕਿਰਾਇਆ ਬਣਦਾ ਉਹ ਤੋਂ ਵੱਧ ਨਹੀਂ ਲੈ ਸਕਦਾ। ਸਵਾਰੀ ਵੀ ਉਹਦਾ ਕਲੇਮ ਕਰ ਸਕਦੀ ਆ ਜੇ ਉਹਦੇ ਕੋਲ ਕਿਰਾਇਆ ਮੰਨ ਲਓ ਵੱਧ ਲੈਂਦੇ ਆ, ਤੇ ਉਹ ਸਰਕਾਰ ਦੀ ਜ਼ਿੰਮੇਵਾਰੀ ਆ। ਜੇਕਰ ਮੰਨ ਲਓ ਵੀ ਇਹ ਪ੍ਰਾਈਵੇਟ ਦਾ ਤੁਸੀਂ ਕਹਿਣ ਦੇ ਵੀ ਉਹ ਅੱਜ ਫਾਇਦਾ ਲੈ ਰਹੀ ਆ, ਤੇ ਜੇਕਰ ਇਹ ਬੱਸਾਂ ਹੀ ਨਾ ਰਹੀਆਂ, ਇਹ ਸਰਕਾਰੀ ਅਦਾਰੇ ਨਾ ਰਹੇ, ਤੇ ਫਿਰ ਕੀ ਹੋਊਗਾ? ਬਿਲਕੁਲ ਜੀ ਬਿਲਕੁਲ, 2 ਵਜੇ ਤੱਕ ਅਸੀਂ ਵੇਟ ਕਰਾਂਗੇ। 2 ਵਜੇ ਤੋਂ ਬਾਅਦ ਪੂਰਾ ਪੰਜਾਬ ਜਿਹੜਾ ਉਹ ਬਲੌਕ ਕਰਾਂਗੇ।